ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਸ ਦੀ ਗੱਦੀ ਦਾ ਵਾਰਸ ਬਹਾਦਰ ਸ਼ਾਹ ਦਾ ਹੱਕ ਬਣਦਾ ਸੀ, ਪਰ ਉਸ ਵੇਲੇ ਉਹ ਕਾਬਲ ਵਿੱਚ ਸੀ। ਉਹਦੇ ਛੋਟੇ ਭਰਾ, ਔਰੰਗਜ਼ੇਬ ਦੇ ਛੋਟੇ ਪੁੱਤਰ ਸ਼ਾਹ ਆਜ਼ਮ ਨੇ ਗੱਦੀ ਤੇ ਕਬਜ਼ਾ ਕਰਕੇ ਆਪਣੇ ਆਪ ਨੂੰ ਬਾਦਸ਼ਾਹ ਐਲਾਨ ਕਰ ਦਿੱਤਾ ਤੇ ਸਾਰੇ ਭਾਰਤ ਵਿੱਚ, ਹਿੰਦੁਸਤਾਨ ਵਿੱਚ ਹੁਕਮ ਫੜਾ ਦਿੱਤਾ, ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਬਹਾਦਰ ਸ਼ਾਹ ਜਿੱਥੇ ਵੀ ਮਿਲੇ, ਉਸ ਨੂੰ ਕਤਲ ਕਰ ਦਿੱਤਾ ਜਾਵੇ। ਕੋਈ ਵੀ ਅਜਿਹੀ ਜਗ੍ਹਾ ਨਹੀਂ ਸੀ ਜਿੱਥੇ ਭੱਜ ਕੇ ਬਹਾਦਰ ਸ਼ਾਹ ਜਾ ਕੇ ਆਪਣੇ ਆਪ ਨੂੰ ਬਚਾ ਸਕਦਾ ਸੀ। ਪਰ ਕਿਸੇ ਨੇ ਉਸ ਨੂੰ ਸਲਾਹ ਦਿੱਤੀ ਕਿ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਗਤਿਆਂ ਦੀ ਗਤ ਰੱਖਣ ਵਾਲਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੈਨੂੰ ਤੇਰੇ ਭਰਾ ਤੋਂ ਬਚਾ ਸਕਦਾ ਹੈ। ਪਰ ਉਸ ਨੇ ਕਿਹਾ ਕਿ ਸਾਡੇ ਪਿਤਾ ਜੀ ਨੇ ਉਹਨਾਂ ਦੇ ਨਾਲ ਬੜਾ ਧਰੋਹ ਕਮਾਇਆ ਹੈ। ਸੂਬੇ ਖਾਨ ਬਹਾਦਰ ਨੇ, ਸਰਹੰਦ ਵਾਲੇ ਸੂਬੇ ਨੇ ਬੱਚਿਆਂ ਨੂੰ ਕਤਲ ਕੀਤਾ ਹੈ। ਚਮਕੌਰ ਸਾਹਿਬ ਦੇ ਵਿੱਚ ਸਾਡੀ ਫੌਜ ਨੇ ਉਹਨਾਂ ਦੇ ਵੱਡੇ ਬੱਚਿਆਂ ਦਾ ਕਤਲ ਕੀਤਾ ਹੈ। ਉਹ ਸਾਡੀ ਕਦੇ ਵੀ ਇਮਦਾਦ ਨਹੀਂ ਕਰ ਸਕਣਗੇ। ਅਸੀਂ ਕਿਸ ਮੂੰਹ ਦੇ ਨਾਲ ਉਹਨਾਂ ਦੇ ਨਾਲ ਗੱਲ ਕਰੀਏ? ਪਰ ਜਿਹਨੇ ਸਲਾਹ ਦਿੱਤੀ ਸੀ, ਉਸਨੇ ਕਿਹਾ ਕਿ ਅਗਰ ਤੂੰ ਉਹਨਾਂ ਦੀ ਸਹਾਇਤਾ ਪ੍ਰਾਪਤ ਕਰਨੀ ਚਾਹੁੰਦਾ ਹੈ ਤੇ ਉਹਨਾਂ ਦੀ ਸ਼ਰਨ ਦੇ ਵਿੱਚ ਜਾਵੇਂ, ਤੇ ਮਹਾਰਾਜ ਇਤਨੇ ਦਿਆਲੂ ਨੇ ਕਿ ਉਹ ਤੇਰੀ ਗੱਲ ਨੂੰ ਮੰਨ ਵੀ ਜਾਣਗੇ। ਤੇ ਦੂਜੇ ਨੰਬਰ ਤੇ ਜਦ ਤੂੰ ਇਸ ਢੰਗ ਨਾਲ ਗੱਲ ਕਰੇਂਗਾ ਕਿ ਔਰੰਗਜ਼ੇਬ ਜਿਨ੍ਹਾਂ ਨੇ ਤੁਹਾਡੇ ਨਾਲ ਧੱਕਾ ਕੀਤਾ ਹੈ, ਆਪਾਂ ਉਹਨਾਂ ਦੇ ਨਾਲ ਲੜਨਾ ਹੈ, ਤੇਰੀ ਬਾਤ ਨੂੰ ਸੁਣਨਗੇ। ਸੋ ਬਹਾਦਰ ਸ਼ਾਹ ਨੇ ਭਾਈ ਨੰਦ ਲਾਲ ਜੀ ਦੀ ਵਿਚੋਲਗੀ ਰਾਹੀਂ ਗੁਰੂ ਸਾਹਿਬ ਜੀ ਦੀ ਸ਼ਰਨ ਪ੍ਰਾਪਤ ਕੀਤੀ ਤੇ ਗੁਰੂ ਸਾਹਿਬ ਕੋਲ ਪਹੁੰਚ ਕੇ ਉਸ ਨੂੰ ਲੱਗਾ ਕਿ ਸ਼ਾਇਦ ਹੁਣ ਮੇਰੀ ਜ਼ਿੰਦਗੀ ਜਿਹੜੀ ਉਹ ਬਚ ਜਾਵੇਗੀ। ਗੁਰੂ ਸਵਾਰਿਓ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਰਹਿਣ ਲੱਗਾ ਤੇ ਦਿਨੇ ਰਾਤ ਬਾਣੀ ਪੜ੍ਹਨ ਲੱਗਦਾ, ਬਾਣੀ ਪੜ੍ਹਦਾ, ਸੁਣਦਾ, ਕਥਾ ਕੀਰਤਨ ਸੁਣਦਾ, ਸਤਿਗੁਰੂ ਦੇ ਦਰਬਾਰ ਵਿੱਚ ਹਰ ਵੇਲੇ ਹਾਜ਼ਰੀ ਭਰਦਾ। ਇੱਕ ਦਿਨ ਗੁਰੂ ਸਾਹਿਬ ਸ਼ਿਕਾਰ ਨੂੰ ਨਿਕਲੇ ਤਾਂ ਉਹਨਾਂ ਨੇ ਬਹਾਦਰ ਸ਼ਾਹ ਨੂੰ ਕਿਹਾ, ਬਹਾਦਰ ਸ਼ਾਹ, ਆ ਜਾ, ਇੱਥੇ ਬੈਠਾ ਰਹਿਣਾ ਹੈ, ਤੈਨੂੰ ਬਾਹਰ ਦੇ ਦਰਸ਼ਨ ਕਰਾ ਕੇ ਲਿਆਈਏ, ਤੈਨੂੰ ਬਾਹਰੋਂ ਫਿਰਾ ਤੁਰਾ ਕੇ ਲਿਆਈਏ, ਤੇਰਾ ਮਨ ਕੁਝ ਹੋਰ ਦਾ ਹੋਰ ਹੋ ਜਾਏਗਾ ਤੇ ਨਾਲੇ ਚੱਲ ਸ਼ਿਕਾਰ ਕਰਕੇ ਆਉਣੇ ਹਾਂ। ਰਸਤੇ ਵਿੱਚ ਗੁਰੂ ਸਾਹਿਬ ਨੇ ਬਹਾਦਰ ਸ਼ਾਹ ਨੂੰ ਦੱਸਿਆ, ਇਤਨੇ ਖੁਸ਼ ਹੋਏ, ਇਤਨੇ ਮੰਤਰ ਮੁਗਧ ਹੋਏ, ਇਤਨੇ ਪ੍ਰਸੰਨ ਹੋਏ ਕਿ ਬਹਾਦਰ ਸ਼ਾਹ ਨੂੰ ਕਹਿਣ ਲੱਗੇ, ਬਹਾਦਰ ਸ਼ਾਹ, ਗੱਲ ਕਰ, ਤੈਨੂੰ ਦਿੱਲੀ ਦਾ ਰਾਜ ਭਾਗ ਦੇ ਦਈਏ। ਇਹ ਸੁਣ ਕੇ ਬਹਾਦਰ ਸ਼ਾਹ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਮਹਾਰਾਜ, ਮੈਂ ਤਾਂ ਅੱਗੇ ਲੁਕ ਲੁਕ ਕੇ ਮਸਾਂ ਜਾਨ ਬਚਾਉਂਦਾ ਫਿਰਦਾ ਹਾਂ ਤੇ ਇਹ ਮੈਨੂੰ ਬਾਦਸ਼ਾਹ ਬਣਾਉਣ ਦੀਆਂ ਗੱਲਾਂ ਕਰ ਰਹੇ ਹੋ। ਬਹਾਦਰ ਸ਼ਾਹ ਚੁੱਪ ਰਿਹਾ। ਗੁਰੂ ਸਾਹਿਬ ਨੇ ਉਕਤ ਪ੍ਰਸ਼ਨ ਫਿਰ ਦੁਹਰਾਇਆ। ਕੋਲ ਖਲੋਤੇ ਭਾਈ ਨੰਦ ਲਾਲ ਜੀ ਨੇ ਕਿਹਾ, ਬਹਾਦਰ ਸ਼ਾਹ, ਡੋਲ ਨਾ, ਗੁਰੂ ਸਾਹਿਬ ਸਰਬ ਕਲਾ ਸੰਪੂਰਨ ਨੇ, ਸਰਬ ਕਲਾ ਸਮਰੱਥ ਨੇ। ਭਾਈ ਨੰਦ ਲਾਲ ਜੀ ਦੀ ਗੱਲ ਸੁਣ ਬਹਾਦਰ ਸ਼ਾਹ ਨੇ ਕਿਹਾ, ਗੁਰੂ ਜੀ, ਜਿਸ ਦੇ ਕੰਮ ਵਿੱਚ ਤੁਹਾਨੂੰ ਖੁਸ਼ੀ ਹੋਵੇ, ਉਸੇ ਵਿੱਚ ਮੇਰੀ ਖੁਸ਼ੀ। ਇਸ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਆਪਣੇ ਭਰਾ ਨੂੰ ਯੁੱਧ ਲਈ ਪੱਤਰ ਲਿਖ। ਬਹਾਦਰ ਸ਼ਾਹ ਨੇ ਆਪਣੇ ਭਰਾ ਨੂੰ ਲਲਕਾਰ ਭਰਿਆ ਪੱਤਰ ਲਿਖਿਆ, ਆਪਣੇ ਏਲਚੀਆਂ ਦੇ ਨਾਲ ਦਿੱਲੀ ਨੂੰ ਭੇਜਿਆ। ਦਿੱਲੀ ਵਿੱਚ ਬਹਾਦਰ ਸ਼ਾਹ ਦੇ ਏਲਚੀ ਪੱਤਰ ਲੈ ਕੇ ਸ਼ਾਹ ਆਜ਼ਮ ਦੇ ਕੋਲ ਪਹੁੰਚੇ ਔਰ ਜਦੋਂ ਸ਼ਾਹ ਆਜ਼ਮ ਨੂੰ ਉਹ ਪੱਤਰ ਦਿੱਤਾ, ਪੜ੍ਹ ਕੇ ਪਹਿਲਾਂ ਤਾਂ ਮੁਸਕਰਾਇਆ ਤੇ ਫਿਰ ਜ਼ੋਰ ਜ਼ੋਰ ਦੀ ਉੱਚੀ ਉੱਚੀ ਹੱਸਿਆ। ਇਹ ਹੱਸ ਕੇ ਕਹਿਣ ਲੱਗਾ, ਦੇਖੋ, ਅੱਜ ਮੰਗਤਾ ਵੀ ਸਾਡੇ ਕੋਲੋਂ ਰਾਜ ਭਾਗ ਮੰਗਣ ਲੱਗ ਪਿਆ ਹੈ, ਸਾਨੂੰ ਲਲਕਾਰਨ ਲੱਗ ਪਿਆ ਹੈ। ਇਹ ਪੱਤਰ ਪੜ੍ਹ ਕੇ ਉਸਨੇ ਵੀ ਯੁੱਧ ਦੀ ਤਿਆਰੀ ਖਿੱਚ ਲਈ। ਦੋਵਾਂ ਪਾਸਿਆਂ ਤੋਂ ਫੌਜਾਂ ਤਿਆਰ ਬਰ ਤਿਆਰ ਹੋ ਗਈਆਂ। ਇੱਕ ਬੰਨੇ ਸ਼ਾਹ ਆਜ਼ਮ ਦੀ ਫੌਜ ਹੈ, ਦੂਸਰੇ ਬੰਨੇ ਬਹਾਦਰ ਸ਼ਾਹ ਦੇ ਬਚੇ ਖੁਚੇ ਜਿਹੜੇ ਉਸ ਦੇ ਨਾਲ ਉਸਦੇ ਸੰਗੀ ਸਨ ਤੇ ਗੁਰੂ ਸਾਹਿਬ ਜੀ ਦੇ ਖਾਲਸੇ। ਰਾਜ ਦਿਵਾਉਣ ਬਦਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਬਹਾਦਰ ਸ਼ਾਹ, ਰਾਜ ਤਾਂ ਤੈਨੂੰ ਅਸੀਂ ਦਵਾ ਦੇਵਾਂਗੇ, ਪਰ ਸਾਡੀ ਇੱਕ ਗੱਲ ਤੇ ਤੂੰ ਪੂਰਾ ਉਤਰਨਾ ਹੈ। ਸਾਨੂੰ ਵਾਅਦਾ ਕਰ ਕਿ ਜਦੋਂ ਤੈਨੂੰ ਅਸੀਂ ਰਾਜ ਭਾਗ ਦਵਾ ਦਈਏ ਤਾਂ ਜਿਹੜੇ ਸਾਡੇ ਗੁਨਾਹਗਾਰ ਨੇ, ਜਿਵੇਂ ਕਿ ਸਰਹੰਦ ਵਾਲਾ ਸੂਬਾ ਹੈ ਤੇ ਸਾਡੇ ਚਾਰ ਹੋਰ ਗੁਨਾਹਗਾਰ ਨੇ, ਉਹ ਸਾਡੇ ਹਵਾਲੇ ਕਰ ਦੇਵੇਂਗਾ?
ਇਹ ਸੁਣ ਕੇ ਫਸਿਆ ਕੀ ਨਾ ਕਰਦਾ, ਬਹਾਦਰ ਸ਼ਾਹ ਨੇ ਝੱਟ ਹਾਂ ਕਰ ਦਿੱਤੀ, ਕਿਉਂਕਿ ਹੁਣ ਉਹਨੂੰ ਆਸ ਜਾਗਣ ਲੱਗ ਪਈ ਕਿ ਹੋ ਸਕਦਾ ਹੈ ਗੁਰੂ ਜੀ ਮੇਰਾ ਰਾਜ ਭਾਗ ਮੈਨੂੰ ਦਵਾ ਦੇਣ। ਅਤੇ ਕਹਿਣ ਲੱਗਾ, ਜੀ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਹੋਵੇਗਾ। ਹੁਣ ਇੱਧਰੋਂ ਗੁਰੂ ਕੀਆਂ ਲਾਡਲੀਆਂ ਫੌਜਾਂ ਤੇ ਨਾਲ ਮੁਗਲ ਸਿਪਾਹੀ ਬਹਾਦਰ ਸ਼ਾਹ ਦੇ ਚੱਲਦੇ ਚੱਲਦੇ ਜਦੋਂ ਪਹੁੰਚੇ, ਅੱਗੋਂ ਸ਼ਾਹ ਆਜ਼ਮ ਦੀਆਂ ਫੌਜਾਂ ਆ ਗਈਆਂ। ਸ਼ਾਹ ਆਜ਼ਮ ਦੀਆਂ ਫੌਜਾਂ ਦੇ ਨਾਲ ਜੰਗ ਸ਼ੁਰੂ ਹੋ ਗਈ ਹੈ। ਮੁਗਲ ਸਿਪਾਹੀ ਯੁੱਧ ਵਿੱਚ ਮਾਰੋ ਮਾਰ ਕਰਨ ਲੱਗੇ। ਗੁਰੂ ਸਾਹਿਬ ਦੇ ਸਿੰਘ ਵੀ ਬੜੀ ਬਹਾਦਰੀ ਦੇ ਨਾਲ ਲੜਨ ਲੱਗੇ। ਤੀਰਾਂ ਤਲਵਾਰਾਂ ਦਾ ਯੁੱਧ ਸ਼ੁਰੂ ਹੋਇਆ। ਅਖੀਰ ਇੱਕ ਤੀਰ, ਜੋ ਕਿ ਆਪ ਜੀ ਜਾਣਦੇ ਹੋ ਕਿ ਗੁਰੂ ਸਾਹਿਬ ਦੇ ਕੋਲ 9 ਟੰਕਾ ਕਮਾਨ ਸੀ, ਉਹਦੇ ਵਿੱਚ ਇੱਕ ਤੀਰ ਪਾ ਕੇ ਕੰਨ ਤੱਕ ਖਿੱਚ ਕੇ ਸ਼ਾਹ ਆਜ਼ਮ ਵੱਲ ਨੂੰ ਛੱਡਿਆ, ਜਿਹੜਾ ਕਿ ਲੋਹੇ ਵਿੱਚ ਜਕੜੇ ਸ਼ਾਹ ਆਜ਼ਮ ਦੇ ਸਿੱਧਾ ਆਰ ਪਾਰ ਹੋ ਗਿਆ। ਲੋਹੇ ਦੀ ਸੰਜੋਅ ਨੂੰ ਪਾੜਦਾ ਹੋਇਆ ਛਾਤੀ ਵਿੱਚ ਲਾ ਕੇ ਪਿਛਲੇ ਬੰਨੇ ਨਿਕਲ ਗਿਆ।
ਔਰ ਉਸੇ ਵੇਲੇ ਸ਼ਾਹ ਆਜ਼ਮ
ਥੱਲੇ ਭੂੰ ਤੇ ਡਿੱਗਾ। ਫੌਜ ਦੇ ਵਿੱਚ ਰੌਲਾ ਪੈ ਗਿਆ ਕਿ ਸ਼ਾਹ ਆਜ਼ਮ ਮਾਰਿਆ ਗਿਆ। ਫੌਜਾਂ ਦਾ ਮਨੋਬਲ ਟੁੱਟਾ, ਕਿਉਂਕਿ ਬਾਦਸ਼ਾਹ ਦੇ ਮਰਨ ਤੋਂ ਬਾਅਦ ਫੌਜਾਂ ਦਾ ਮਨੋਬਲ ਟੁੱਟਦਾ ਹੀ ਹੈ। ਤੇ ਗੁਰੂ ਸਾਹਿਬ ਨੇ ਜਿਹੜਾ ਦਿੱਲੀ ਦਾ ਤਖਤ ਸੀ, ਉਹ ਬਹਾਦਰ ਸ਼ਾਹ ਨੂੰ ਸੌਂਪ ਦਿੱਤਾ। ਪਿਆਰਿਓ, ਜਿਵੇਂ ਕਿ ਸਿੱਖਾਂ ਨੇ ਉਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਦੇ ਸਮੇਂ ਤੇ ਵੀ ਦਿੱਲੀ ਜਿੱਤੀ ਸੀ ਤੇ ਉਹ ਆਪ ਵੀ ਰਾਜ ਭਾਗ ਸੰਭਾਲ ਸਕਦੇ ਸਨ, ਪਰ ਦਿੱਤੇ ਹੋਏ ਵਾਅਦੇ ਮੁਤਾਬਕ ਬਹਾਦਰ ਸ਼ਾਹ ਨੂੰ ਦਿੱਲੀ ਦੇ ਤਖਤ ਤੇ ਬਿਠਾ ਕੇ ਆਪ ਸਤਿਗੁਰੂ ਨੇ ਜਿਹੜੇ ਆਪਣੇ ਖੇਮੇ ਲਗਾਏ ਸੀ, ਉਹਨਾਂ ਦੇ ਵਿੱਚ ਰਹੇ ਔਰ ਇੱਕ ਦਿਨ ਦਰਬਾਰ ਦੇ ਵਿੱਚ ਪਹੁੰਚ ਕੇ ਕਹਿਣ ਲੱਗੇ, ਬਹਾਦਰ ਸ਼ਾਹ ਜੀ, ਇਸ ਵੇਲੇ ਤੁਸੀਂ ਦਿੱਲੀ ਤੇ ਤਖਤ ਤੇ ਬਿਰਾਜਮਾਨ ਹੋ ਚੁੱਕੇ ਹੋ। ਸਾਡੇ ਨਾਲ ਤੁਹਾਡਾ ਇਹ ਵਾਅਦਾ ਸੀ ਕਿ ਸਾਨੂੰ ਦਿੱਲੀ ਦਾ ਤਖਤ ਦਵਾ ਦਿਓ, ਸੋ ਅਸੀਂ ਤੁਹਾਨੂੰ ਦਿੱਲੀ ਦਾ ਤਖਤ ਦਵਾ ਦਿੱਤਾ ਹੈ। ਇਸ ਵੇਲੇ ਜਿਹੜਾ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਉਹ ਤੁਹਾਨੂੰ ਯਾਦ ਦਿਵਾਉਂਦੇ ਹਾਂ, ਯਾਦ ਹੈ? ਬਹਾਦਰ ਸ਼ਾਹ ਕਹਿਣ ਲੱਗਾ, ਜੀ ਥੋੜ੍ਹਾ ਜਿਹਾ ਸਮਾਂ ਰੁਕ ਜਾਵੋ, ਹਾਲੇ ਤਾਂ ਮੈਂ ਨਵਾਂ ਨਵਾਂ ਰਾਜ ਭਾਗ ਸੰਭਾਲਿਆ ਹੈ। ਜੇ ਮੈਂ ਸੂਬੇ ਨੂੰ, ਸਰਹੰਦ ਵਾਲੇ ਨੂੰ ਤੁਹਾਡੇ ਹਵਾਲੇ ਕਰਦਾ ਹਾਂ ਤਾਂ ਰਾਜ ਵਿੱਚ ਬਗਾਵਤ ਹੋਣ ਦਾ ਖਤਰਾ ਹੈ।
ਇਹ ਸੁਣ ਗੁਰੂ ਸਾਹਿਬ ਨੇ ਕਿਹਾ, ਬਹਾਦਰ ਸ਼ਾਹ, ਸਾਡੇ ਗੁਨਾਹਗਾਰਾਂ ਨੂੰ ਤਾਂ ਸਾਡਾ ਖਾਲਸਾ ਖੁਦ ਸੋਧ ਲਵੇਗਾ। ਇਹ ਤਾਂ ਅਸੀਂ ਆਪਣੇ ਸਿੱਖਾਂ ਨੂੰ ਦਿਖਾਉਣਾ ਸੀ ਕਿ ਭਵਿੱਖ ਵਿੱਚ ਕਦੀ ਵੀ ਕਿਸੇ ਸਰਕਾਰ ਤੇ ਭਰੋਸਾ ਨਾ ਕਰਿਆ ਜੇ। ਜੋ ਰਾਜ ਭਾਗ ਲੈਣਾ ਹੈ ਨਾ, ਜੋ ਲੇਹੈਂ ਨਿਜ ਬਲ ਸੇ ਲੇਹੈਂ, ਆਪਣੇ ਬਾਹਾਂ ਦੇ ਵਿੱਚ ਜ਼ੋਰ ਹੈ ਤਾਂ ਤੁਹਾਨੂੰ ਹਰ ਜਗ੍ਹਾ ਤੇ ਜਿੱਤਾਂ ਪ੍ਰਾਪਤ ਹੋਣਗੀਆਂ। ਅਗਰ ਕਿਸੇ ਦਾ ਤੁਸੀਂ ਮੋਢਾ ਵਰਤੋਗੇ, ਕਿਸੇ ਦਾ ਓਟ ਆਸਰਾ ਲਓਗੇ, ਉਹ ਕਦੀ ਵੀ ਤੁਹਾਡਾ ਸਾਥ ਨਹੀਂ ਦੇਵੇਗਾ। ਸੋ ਅੱਜ ਦੀਆਂ ਸਰਕਾਰਾਂ ਤੁਸੀਂ ਵੇਖ ਹੀ ਰਹੇ ਹੋ ਕਿ ਭਵਿੱਖ ਦੇ ਵਿੱਚ ਵੀ ਕਦੀ ਵੀ ਕੋਈ ਐਸੀ ਸਰਕਾਰ ਜਿਸ ਨੇ ਕਦੀ ਸਿੱਖਾਂ ਦੀ ਬਾਬਤ ਸੋਚਿਆ ਹੋਵੇ, ਕਦੀ ਨਹੀਂ। ਅਸੀਂ ਖਾਲਸੇ ਨੂੰ ਬਾਦਸ਼ਾਹੀ ਦਿੱਤੀ ਹੈ, ਖਾਲਸਾ ਆਪਣੇ ਫੈਸਲੇ ਖੁਦ ਕਰੇਗਾ, ਕਿਸੇ ਦਾ ਮੁਹਤਾਜ ਨਹੀਂ ਹੈ। ਇਹ ਸੁਣ ਬਹਾਦਰ ਸ਼ਾਹ ਬਹੁਤ ਸ਼ਰਮਿੰਦਾ ਹੋਇਆ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਬਾਬਾ ਬੰਦਾ ਬਹਾਦਰ ਨੂੰ, ਜਿਨ੍ਹਾਂ ਦਾ ਅੰਮ੍ਰਿਤ ਛਕਾਉਣ ਤੋਂ ਬਾਅਦ ਨਾਮ ਜਿਹੜਾ ਹੈ ਗੁਰਬਖਸ਼ ਸਿੰਘ ਹੈ, ਪੰਜ ਤੀਰ ਤੇ ਪੰਜ ਸਿੰਘ ਦੇ ਕੇ ਪੰਜਾਬ ਨੂੰ ਤੋਰਿਆ ਤੇ ਜਿਸ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਵਜ਼ੀਰ ਖਾਂ, ਸੁੱਚਾ ਨੰਦ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੂੰ ਸੋਧਾ ਲਾਇਆ ਤੇ ਸਤਿਗੁਰੂ ਨੇ ਆਪਣੇ ਕਹੇ ਹੋਏ ਬਚਨ ਗੁਰੂ ਦੇ ਖਾਲਸੇ ਨੇ ਪੂਰੇ ਕੀਤੇ। ਇਸ ਤਰ੍ਹਾਂ ਕਰਕੇ ਜੋ ਵੀ ਹੁਕਮ ਸਤਿਗੁਰੂ ਦਾ ਉਹਨਾਂ ਨੂੰ ਪ੍ਰਾਪਤ ਹੁੰਦਾ ਸੀ ਪਿਆਰਿਓ, ਉਹ ਅਟਲ ਬਚਨ ਹੁੰਦੇ ਸਨ। ਪਰ ਕਦੇ ਵੀ ਪਰਮਾਤਮਾ ਦੇ ਹੁਕਮ ਤੋਂ ਹੁਕਮ ਅਦੂਲੀ ਨਹੀਂ ਸੀ ਕੀਤੀ, ਕਿਉਂਕਿ ਅਗਰ ਕਰਨ ਵਾਲੇ ਹੁੰਦੇ ਤੇ ਆਪਣੇ ਬੱਚੇ ਵੀ ਬਚਾ ਸਕਦੇ ਸੀ, ਪਰ ਨਹੀਂ। ਸਤਿਗੁਰੂ ਨੇ ਜੋ ਅਕਾਲ ਪੁਰਖ ਦਾ ਹੁਕਮ ਸੀ, ਉਹਨੂੰ ਆਪਣੇ ਸਿਰ ਮੱਥੇ ਤੇ ਮੰਨਿਆ ਅਤੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਖਾਲਸਾ ਕੌਮ ਦੇ ਲੇਖੇ ਲਾ ਦਿੱਤਾ। ਸੋ ਪਿਆਰਿਓ, ਇਹ ਸੀ ਇਤਿਹਾਸ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਹਾਦਰ ਸ਼ਾਹ ਦੇ ਨਾਲ ਦਿੱਲੀ ਤਖਤ ਦੇ ਉੱਤੇ ਕਬਜ਼ਾ ਕਰਨਾ। ਸੋ ਗੁਰੂ ਸਵਾਰਿਓ, ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਖਸ਼ਦੇ ਰਹੋ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਅਸੀਸਾਂ ਦੇਵੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਵੱਧ ਤੋਂ ਵੱਧ ਮਾਣ ਵਧਾਓ ਤਾਂ ਕਿ ਅਸੀਂ ਹੋਰ ਇਤਿਹਾਸ ਦੀਆਂ ਖੋਜਾਂ ਆਪ ਜੀ ਦੇ ਸਾਹਮਣੇ ਰੱਖ ਸਕੀਏ। ਸੋ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।